ਇਬਾਦਤ ਪਵਨੀਤ ਨੂੰ ਬੈਗ ਵੀ ਨਹੀਂ ਪੈਕ ਕਰਨ ਦਿੰਦੀ ਹੈਗੀ, ਜਦੋਂ ਚੱਕਦੀ ਆ ਉਹਦੀਆਂ ਨੋਟਬੁੱਕਾਂ ਸਵੇਰੀ ਸਵੇਰੀ। ਲੈ ਫੜ, ਫੜਾਉਂਦੀ ਹੈ ਤੈਨੂੰ, ਪਾੜ ਨਾ ਦਈਂ ਉਹਦੇ ਬੁੱਕਸ, ਨੋਟਬੁੱਕਸ ਸਵੇਰੀ।
ਖਾਣਾ ਵੀ ਕੱਲਿਓ।
ਉਹ ਦੇਖੇ, ਇਹਨੇ ਜਦ ਸਕੂਲ ਆਪ ਜਾਣਾ ਹੋਊਗਾ, ਜਦ ਉਹ ਨਹੀਂ ਕਰਨਾ ਹੈਗਾ।
ਆਹਾ।
ਹੁਣ ਬਥੇਰਾ ਸ਼ੌਂਕ ਹੈ।
ਖਾਣਾ ਨੇ।
English, Hindi, science.
Science, math. ਲੈ ਖੋਂਦੀ ਹੈ ਹਾਂ ਘੂਰਦੀ ਹੈ। ਇਬਾਦਤ ਦੀਦੀ ਸਕੂਲ ਚੱਲੀ ਆ, ਸਕੂਲੇ ਜਾਂਦੀ ਆ ਦੀਦੀ। ਤੂੰ ਕੱਦੂ ਜਿਹਾ, ਤੂੰ ਬੋਲਣ ਵੀ ਨਹੀਂ ਲੱਗਿਆ ਹੈਗਾ। ਰਾਤ ਭਾਈ ਸਾਡੇ ਘਰੇ ਹਲਕਿਆ ਵਾ ਕੁੱਤਾ ਆ ਗਿਆ ਸੀ ਇੰਨਾ, ਸਾਨੂੰ ਕੋਈ ਸਾਡੇ ਘਰੇ ਦੇਖ ਲਓ ਸੋਟੀ ਨਹੀਂ ਸੀ। ਖੇਤਾਂ 'ਚ ਸਾਡਾ ਘਰ ਆ, ਸਾਡੇ ਘਰੇ ਕੋਈ ਸੋਟੀ ਨਹੀਂ ਸੀ। ਚਾਚਾ ਜੀ ਨੂੰ ਫੋਨ ਕਰਿਆ, ਫਿਰ ਬੁਲਾਇਆ, ਸੋਟੀ ਲੈ ਕੇ ਆਏ, ਤਾਂ ਫਿਰ ਉਹ ਮਾਰਿਆ। ਮਾਰਨਾ ਪਿਆ ਕਿਉਂਕਿ ਉਹ ਭੱਜਦਾ ਨਹੀਂ ਸੀ, ਡਰਦਾ ਨਹੀਂ ਸੀਗਾ, ਤਾਂ ਕਰਕੇ ਫਿਰ ਉਹਨੂੰ ਵਿਚਾਰੇ ਨੂੰ ਮਾਰਨਾ ਪਿਆ। ਇਬਾਦਤ ਦੇ ਨਵੇਂ ਸ਼ੂਜ਼, ਇਬਾਦਤ ਦੇ ਨਵੇਂ ਸ਼ੂਜ਼। ਚਲੋ ਤੁਰ ਕੇ ਦਿਖਾਓ ਇਬਾਦਤ ਸ਼ੂਜ਼ ਪਾ ਕੇ। ਤੁਰੋ, ਚਲੋ ਤੁਰੋ। ਸ਼ੂਜ਼ ਦਾ ਬੜਾ ਸ਼ੌਂਕ ਹੈ। ਨਵੇਂ ਨਵੇਂ ਸ਼ੂ ਪਾ ਕੇ ਦੇ ਤੁਰਨਾ ਸਿੱਖ। ਚੱਲ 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 ਚੱਲ, ਹਾਂ ਹਾਂ, ਚੱਲ ਚੱਲ। ਹਾਂਜੀ, ਕਹਾਂ ਪਰ ਜਾ ਰਹੇ ਹੋ?
ਹਮ ਜਾ ਰਹੇ ਹਾਂ ਸਰੋਪੇ ਪਾਉਣ।
ਅੱਜ ਹੈਗੀ ਆ ਭਾਈ 7 ਤਰੀਕ ਹਨਾ, ਮੱਲੇ ਵਾਲੇ ਚ ਹੋ ਗਈ ਸੀ ਸਰਬਸੰਮਤੀ।
ਹਾਂ। ਹਾਂ।
ਇਹ ਅੱਜ ਜਾਂਦੇ ਨੇ ਸਰੋਪੇ ਪਵਾਉਣ, ਨਾਲੇ ਹਾਰ ਪਵਾਉਣ, ਕਿਤੇ ਤੇ ਹੋਰ ਹਾਰ ਪਵਾ ਲਏ।
ਐਮਐਲਏ ਲਵੇ। ਮੈਂ ਕਿਵੇਂ ਬੋਲ ਲਗਾ।
ਤੇ ਮੇਰੀ ਗੱਲ ਸੁਣੋ, ਨਾਭੇ ਜਾਂਦੇ ਹੋ ਨਾ, ਉਹ ਮਸ਼ੀਨ ਦਾ ਪਤਾ ਕਰਕੇ ਆਇਓ।
ਹਾਂ, ਨਾਲੇ ਮੈਂ ਮਸ਼ੀਨ ਦਾ ਪਤਾ ਹੀ ਕਰੂੰ ਇੱਕ, ਮੈਂ ਇੱਕ ਦੋ ਆਪਦੇ ਗਾਵਾਂ ਲਈ ਮੈਟ ਦੇਖ ਕੇ ਆਉਣੇ ਨੇ।
ਅੱਛਾ।
ਵੀ ਕਿਹੜਾ ਲਵਾਂ, ਕਿੱਦਾਂ ਦੀ ਕੁਆਲਿਟੀ ਆ ਰਹੀ ਆ। ਤੇ ਮੈਨੂੰ ਲੱਗਦਾ 25-30 ਹਜ਼ਾਰ ਰੁਪਏ ਦਾ ਆਪਣਾ ਮੈਟਾਂ ਦੇ ਲੱਗ ਜਾਣਾ।
ਹੂੰ। ਲੈ ਕਰ ਲੋ ਘਿਓ ਨੂੰ ਭਾਂਡਾ ਆਏ।
ਗਾਵਾਂ।
ਐਤਕੀ ਤਾਂ ਭਾਈ ਇੰਨੇ ਖਰਚ ਹੋ ਰਿਹਾ ਸਾਡਾ।
ਐਤਕੀ ਸਾਡੀ ਬੱਸ ਹੋਈ ਵੀ।
ਮਸ਼ੀਨ ਖਰਾਬ ਹੋ ਗਈ, ਫਿਰ ਸਾਡੀ ਕੱਪੜੇ ਧੋਣ ਮਸ਼ੀਨ, ਇੱਕ ਅਸੀਂ ਫਰਿੱਜ ਵੀ ਚੇਂਜ ਕਰਨਾ,
ਪਹਿਲਾਂ ਮੋਟਰ ਖਰਾਬ ਹੋ ਗਈ। ਇੱਕ ਆ ਫਰਸ਼ ਵੀ ਲਾਉਣਾ ਸੀ ਥੱਲੇ।
ਇੱਕ ਆ ਸਾਡਾ ਫਰਸ਼ ਖਰਾਬ ਹੋਇਆ ਪਿਆ, ਇਹ ਵੀ ਉਹ ਕਰਨਾ ਸੋਚਦੇ ਆ, ਇਹਦਾ ਕੁਛ ਕਰ ਲਈਏ, ਚਲ ਮੈਟ ਮੂਟ ਜਿਹਾ ਵਸਾ ਲਈਏ।
2-2.5 ਲੱਖ ਰੁਪਏ ਦਾ ਇੱਕ ਨੇ ਖਰਾਬ ਹੋ ਗਿਆ। ਇੱਕ ਜਾਲੀ ਲਾਉਣੀ ਆ ਉੱਥੇ।
ਹੂੰ।
ਡੰਗਰ ਐਤਕੀ ਖੁੱਲੇ ਛੱਡਦੇ ਕਰਨੇ ਨੇ, ਉੱਥੇ ਜਾਲੀ ਵੀ ਤਾਂ ਲਾਉਣੀ ਐਤਕੀ।
ਚੱਲ ਬੱਲੇ ਆ, ਇੰਨੀ ਟੈਨਸ਼ਨ ਨਹੀਂ ਲਈਦੀ, ਕਮਾਉਂਦੇ ਕਾਹਦੇ ਵਾਸਤੇ, ਖਰਚ ਕਰਨ ਵਾਸਤੇ ਹੀ ਕਮਾਉਂਦੇ ਹਾਂ।
ਹਾਂ, ਇਹ ਠੀਕ ਹੈ।
ਜੇ ਖਰਚ ਕਰਾਂਗੇ ਤਾਂ ਹੀ ਕਮਾਵਾਂਗੇ।
ਤਾਂ ਹੀ ਹੋਰ ਕਮਾਵਾਂਗੇ, ਜੇ ਖਤਮ ਹੋਣਗੇ।
ਅਸੀਂ ਭਾਈ ਇੰਨੀ ਟੈਨਸ਼ਨ ਜੀ ਨਹੀਂ ਲੈਂਦੇ ਹੁੰਦੇ ਹਨਾ, ਵੀ ਆਇਆ ਜੋੜਨਾ ਜੋੜਨਾ ਜੋੜਨਾ।
ਹਮ। ਜੋੜਨ ਚੱਲ ਜੋੜੋ ਵੀ, ਪਰ ਉਹਨੇ ਨਹੀਂ ਵੀ ਬੈਂਕਾਂ ਖਾਲੀ ਕਰ ਦੋ।
ਹਾਂ, ਅਸੀਂ ਹੈਗੇ ਬੰਦੇ ਥੋੜੇ ਜਿਹੇ ਜਿਹੇ ਆ।
ਚੱਲ। ਚੱਲ ਚੱਲ, ਜਾਣਦੇ ਹੁਣ ਫਿਰ ਮੈਨੂੰ ਤੂੰ ਆਪਣੀ ਗੱਡੀ ਸਾਫ਼ ਕਰ ਦੇ ਮਾੜੀ ਜਿਹੀ।
ਚਲ ਅੱਛਾ ਜੀ, ਜਾਣਾ ਤੁਸੀਂ, ਗੱਡੀ ਮੈਂ ਸਾਫ਼ ਕਰਕੇ ਦੇਵਾਂ, ਇਹ ਕਿੱਥੇ ਲਿਖਿਆ?
ਮੈਂ ਕੱਪੜੇ ਬਦਲ ਲਈਏ।
ਬਹਿ ਜਾਓ ਟਿੱਕੇ, ਚਲੋ ਚਲੋ।
ਮੂਹਰੇ ਮੂਹਰੇ ਆਪਣੇ ਸਾਫ਼ ਕਰ ਦੇ।
ਦੱਸੋ ਪਹਿਲਾਂ ਰਿਸ਼ਵਤ ਕੀ ਦੋਗੇ?
ਰਿਸ਼ਵਤ ਚਪੇੜੇ।
500 ਰੁਪਇਆ ਲੱਗੂਗਾ।
ਆ ਹੁਣੇ ਦੇ ਕੇ ਹਟਿਆ।
ਉਹ ਤਾਂ ਮੈਂ ਤੁਹਾਡੇ ਤੋਂ ਲੈਣਾ ਸੀ। ਉਹ ਤਾਂ ਮੈਂ ਦੱਸੋ ਕਿੰਨੇ ਦਓਗੇ ਫਿਰ, ਗੱਡੀ ਸਾਫ਼ ਕਰ ਦੂੰ ਤੁਹਾਡੀ।
ਥੋੜੇ ਦੇ ਕੱਢਿਆ। ਚੱਲ ਦੇ ਦੂੰਗਾ 2-4 ਰੁਪਏ। ਇਹ ਗੱਡੀ ਨਿਕਲਣੀ ਧੁੱਪਾਂ
ਲੈ ਕੱਪੜਾ ਹੀ ਮਾਰਨਾ, ਮੈਂ ਤਾਂ ਹੁਣ ਮਾਰਨਾ ਐ ਤਾਂ ਮੈਂ ਬਹੁਤ ਸਾਊ ਬੱਚੀ ਹਾਂ।
ਤੇ ਮਾਰ
ਆਹ ਕਿੰਨੇ ਚਲਾਕ ਨੇ। ਚੱਕੋ ਕੱਪੜਾ ਮਾਰੋ, ਐਡੀ ਗੱਲ ਨਹੀਂ ਹੈਗੀ।
ਸ਼ਾਬਾਸ਼। ਬਸ ਚੱਲ ਕੋਈ ਗੱਲ ਨਹੀਂ।
ਕੱਪੜਾ ਚੱਕ ਕੇ ਦੇਤਾ ਤੁਹਾਨੂੰ।
ਗਾਣਾ ਤਾਂ ਲੈ ਕੇ ਵੀ ਜਾਂਦਾ ਗੱਡੀ 'ਚ।
ਅੱਛਾ ਜੀ, ਐਡੀ ਗੱਲ ਨਹੀਂ ਹੈਗੀ, ਲਾਣੇਦਾਰ ਨਹੀਂ ਆਵਾਂ।
ਹਾਂ, ਲਾਣੇਦਾਰ ਨਹੀਂ ਤਾਂ ਇੱਥੇ ਹੀ ਰਹੇਂਗੀ, ਗੱਲਾਂ ਬਾਤਾਂ 'ਚ ਲਾਣੇਦਾਰ।
ਹਾਂ ਹੈਗੀ ਆ ਫਿਰ, ਚਾਹੇ ਗੱਲਾਂ ਬਾਤਾਂ ਜਾਂ ਘਰ ਦੀ ਲਾਣੇਦਾਰ ਤਾਂ ਮਹੀਂ ਆ।
ਜਿਵੇਂ ਮੇਰੇ ਰਮੇਸ਼ ਕਹਿੰਦਾ ਸੀ ਸਨੀ ਨੂੰ, ਉਹ ਕਹਿੰਦਾ ਉਹਨੇ ਮੰਗ ਲਈ ਬਈ ਯਾਰ ਰੇੜੀ ਰੇੜੀ ਮੰਗੀ ਵੀ ਉਹਨੂੰ। ਉਹ ਕਹਿੰਦਾ ਵੀ ਮੈਂ ਰੇੜੀ ਤੇਲ ਘੱਟ ਆ, ਵੀ ਮੈਂ ਤਾਂ ਹੋ ਗਿਆ। ਕਹਿੰਦਾ ਟੱਪਦਾ, ਕਹਿੰਦਾ ਲਾਣੇਦਾਰ ਕਹਿੰਦਾ ਕਰਨਾ। ਉਹ ਕਹਿੰਦਾ ਨਹੀਂ ਕਰਨਾ।
ਅੱਛਾ ਹੁਣ ਤੁਸੀਂ ਮੈਨੂੰ ਰਮੇਸ਼ ਨਾਲ ਰਲਾਉਣਾ ਹੈ। ਬਾਇਓ ਟਿੱਕੇ ਹੁਣ ਤੁਰ ਜੁੰਜਣਾ ਉਧਰ ਨੂੰ ਚੱਕ ਕੇ ਚੁੰਨੀ।
ਉਹ ਕੀ ਬਸ ਆ, ਬਸ ਫਿਰ ਆ ਦੇਖ ਲੈ ਹੁਣ ਆ ਗਈ।
ਚਲੋ ਜਾਓ ਭਾਜੋ।
A few moments later.
ਆ ਗਏ ਬੰਦੇ, ਬੰਦੇ ਆ ਗਏ, ਬੰਦੇ ਬੰਦੇ ਆ ਗਏ। ਹਾਰ ਪਵਾ ਕੇ ਖੋਲ ਦੀ, ਛੱਡ ਦੋ ਪਹਿਲਾਂ। ਚਲੋ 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 ਚਲੋ,
ਹੈਂ,
ਪਵਾ ਜਾਂਦਾ, ਦਿਖਦਾ ਤਾਂ ਹੈ ਨਹੀਂ ਕਿਤੇ।
ਹੋਰ ਹੁਣ ਮੈਂ ਗੱਡੀ 'ਚ ਰੱਖ ਲਿਆ ਮੈਂ ਖੋਲ ਕੇ।
ਠੀਕ ਆ ਚਲੋ। ਭਾਈ ਧੁੱਪ ਵੀ ਬਹੁਤ ਕੈੜੀ ਆ। ਹਜੇ ਸਾਡਾ ਮੰਜਾ ਅੱਧ ਵਿਚਾਲੇ ਪਾਇਆ ਅਸੀਂ ਮੰਜਾ, ਅਸੀਂ ਅੱਧਾ ਕੁ ਤਾਂ ਤਣਤਾ ਤੀ, ਅੱਜ ਅਸੀਂ ਜਿਹੜਾ ਰਹਿ ਗਿਆ ਉਹ ਹੁਣ ਤਣਾਂਗੇ।
ਅੱਧੇ ਦਿਨ ਤੋਂ ਸਟਾਰਟ ਕਰਨਾ।
ਕੱਲ ਵੀ ਸ਼ਾਮ ਜੇ ਨੂੰ ਕਰਿਆ ਤੀ, ਅੱਜ ਵੀ ਸ਼ਾਮ ਜੇ ਨੂੰ। ਆਪਾਂ ਚਾਹ ਚੂ ਪੀ ਲਈਏ, ਮੈਂ ਤਾਂ ਹਜੇ ਚਾਹ ਪੀਣੀ ਆ, ਮੰਮੀ ਨੇ ਤਾਂ ਪੀ ਲਈ। ਲਓ ਜੀ, ਚਾਹ ਦੇ ਨਾਲ ਲੱਡੂ ਵੀ ਆ ਗਏ ਤਾਜੇ ਤਾਜੇ। ਖੋਲੋ ਬਈ ਗੇਟ ਫਿਰ ਹੁਣ। ਲੈ ਉਧਰ ਨੂੰ ਭੱਜ ਗਏ। ਲੱਡੂ ਜੰਮੀ ਤਾਜੇ ਨੇ। ਇੰਨਾ ਦਿਨ ਫਿਰਿਆਂ ਦਾ ਆਹ ਫਾਇਦਾ ਹੋ ਜਾਂਦਾ, ਲੱਡੂ ਮਿਲੇ ਨੇ ਇੱਕ। ਵੀ ਤੁਸੀਂ ਬਰਫੀ ਦਾ ਡੱਬਾ ਤਾਂ ਦੇ ਦਿਓ, ਕਿੱਦਾਂ ਦੇ ਫਿਰਦੇ ਆ। ਖੜ ਜੋ, ਕੱਚਾ ਜਿਹਾ ਕਰਦੀ ਆ ਮੈਂ ਮਾੜਾ ਜਿਹਾ ਗਗਨ ਨੂੰ ਵੀ ਬਸ ਇੱਕ ਲੱਡੂ ਹੀ ਮਿਲੇ ਨੇ ਨਾ।
ਹੈਂ,
ਐਨੇ ਦਿਨ ਫਿਰਿਆਂ ਦਾ ਇਧਰੋਂ ਵਧੀਆ ਨੀ ਲਾਈਟ ਆ ਰਹੀ। ਐਨੇ ਦਿਨ ਫਿਰ ਫੁਰ ਕੇ,
ਹਾਂ,
ਐਨੇ ਦਿਨ ਫਿਰ ਕੇ ਮਿਲੇ ਨੇ ਇੱਕ ਲੱਡੂ, ਬਰਫੀ ਦਾ ਡੱਬਾ ਤਾਂ ਲਿਆਉਂਦੇ।
ਕਾਲੇ ਲੱਡੂ ਇਹ ਨਸੀਬਾਂ ਨੂੰ ਮਿਲਦੇ ਨੇ, ਸਾਗਨ ਸਾਗਨ ਲੱਡੂਆਂ ਦੀ ਹੁੰਦਾ।
ਓਹ ਅੱਛਾ ਜੀ, ਹੁਣ ਜਦ ਦੇ ਲੱਡੂ ਦਿੱਤੇ ਫਿਰ ਹੁਣ ਲੱਡੂਆਂ ਦਾ ਸ਼ਗਨ ਕਹਾਂਗੇ ਹੈ।
ਹਾਂ, ਤੂੰ ਐ ਖਾ ਕੇ ਦੇਖ ਵੀ ਬਰਫੀ ਨਾਲ ਵਧੀਆ ਲੱਡੂ ਨੇ।
ਚਲੋ ਐਨੇ ਤਾਂ ਨਹੀਂ ਮੈਂ ਖਾਂਦੀ, ਮੈਂ ਤਾਂ ਬਸ ਇੱਕ ਖਾਊਂਗੀ, ਬਾਕੀ ਤੁਸੀਂ ਖਾ ਲਓ।
ਓਏ ਅੱਗੇ ਹੁਣ ਤਾਂ
ਪਵਰੀਤ ਆ ਜਾਂਦੀ ਆ, ਉਹ ਖਾਊਗੀ। ਉਹ ਪਵਰੀਤ ਨੂੰ ਬਾਹਲਾ ਸ਼ੌਂਕ ਹੈ, ਪਵਰੀਤ ਤੇ ਮੰਮੀ ਦਾ ਹੁਣ ਇਹ ਤਾਂ ਗੋਡਣੀਆਂ ਲਾਉਣਗੀਆਂ।
ਲੱਡੂਆਂ ਤੇ।
ਹਾਂ, ਮੈਂ ਪਵਰੀਤ ਤੇ ਮੰਮੀ ਤਾਂ ਹੁਣ ਗੋਡਣੀਆਂ ਲਾਉਣੀਆਂ ਲੱਡੂਆਂ ਦੀਆਂ।
ਤਾਂ ਫੁੱਲ ਖਾਵਾਂਗੇ।
ਇਹ ਤਾਂ ਇੱਕ ਅੱਧੇ ਨਾਲ ਨਹੀਂ ਸਰਦੇ ਹੁੰਦੇ, ਜਿੰਨਾ ਚਿਰ ਇਹ ਤਾਂ ਰੱਜਣ ਨਾ ਓਨਾ ਚਿਰ ਨਹੀਂ ਹਟਦੇ ਦੋਹੇ ਜਣੀਆਂ।
ਉਹ ਤਾਂ ਫਿਰ ਗਿਆੜ ਹੇਠ ਨਹੀਂ ਆਉਂਦਾ, ਪਤਾ ਵੀ ਨਹੀਂ ਲੱਗਦਾ ਵੀ ਲੱਡੂ ਖਾਧਾ ਸੀਗਾ। ਲੱਡੂ ਖਾਓ, ਰੱਜ ਕੇ ਖਾਓ, ਵਧੀਆ ਫੁੱਲ।
ਚਲੋ ਤੁਸੀਂ ਤਾਂ ਫਿਰ ਹੁਣ ਚਾਹ ਪੀ ਲਈ, ਮੇਰੀ ਰਹਿ ਗਈ ਹੈ।
ਉਹ ਤੋਂ ਹੁਣ ਫਿਰ ਸਾਡੇ ਬੰਦੇ ਦਾ ਖਾ ਲਾ, ਅਸੀਂ ਤਾਂ ਫੇਰ ਬਣਾ ਕੇ ਪੀ ਲਾਂਗੇ, ਖਾਵਾਂਗੇ।
ਇਬਾਦਤ ਨਾ ਇਹਦੇ ਤੇ ਲੱਗੀ ਪਈ ਹੈ। ਕੋਕੋ ਮੈਲਨ ਦੇਖਦੀ ਦੇਖਦੀ ਤਾਂ ਸਿਰ ਬਹਾ ਲਾਂਦੀ ਹੈ, ਉਹ ਨਹੀਂ ਬਹਾਉਂਦਾ ਹੈਗਾ। ਇਹ ਗੰਦਾ ਬੱਚਾ ਨਾਈ ਨਾਈ ਕਰ ਲਈ, ਗੰਦੇ ਬੱਚੇ ਨੇ ਚੁੰਡੀਆਂ ਕਰ ਲੀਆਂ। ਇਬਾਦਤ ਇਬਾਦਤ, ਬਸ ਇਹਨੂੰ ਹੁਣ ਟੈਬ ਨੂੰ ਦੇਖਦੇ ਹੋ ਤਾਂ ਬੜਾ ਹਾਲਾਂ ਦੀ ਸਿਰ, ਉਹ ਨਹੀਂ ਬਹਾਉਂਦੀ ਹੈਗੀ, ਹੁਣ ਤਾਂ ਸਿਰ ਨੂੰ ਹੱਥ ਵੀ ਨਹੀਂ ਲਵਾਉਂਦੀ। ਅੱਜ ਸਮਾਰ ਕੇ ਚੁੰਡੀਆਂ ਕਰਤੀਆਂ ਗੰਦੂ ਦੀਆਂ। ਇਬਾਦਤ ਗੰਦੇ, ਉਹ ਗੰਦੂ ਹੁਣ ਨਹੀਂ ਦੇਖਦਾ ਹੈਗਾ। ਇਬਾਦਤ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਨਹੀਂ ਕਰਦੀ ਹੈਗੀ, ਧਿਆਨ ਇਹਦਾ ਸਾਰਾ ਇੱਧਰ ਹੈ। ਇਹ ਚੱਕਿਆ ਤਾਂ ਅੱਜ ਬੋਰਡ, ਇਹਦੇ ਤੇ ਕਰਕੇ ਦੇਖੀ ਕੰਮ।
6 to 9 ਦੇ ਟੇਬਲ ਲਿਖੋ।
ਓਕੇ, ਚੱਲ ਲਿਖ ਲੈ।
ਇੱਥੇ
ਆ ਮੇਰੇ ਚੁੰਨੀਆਂ ਚੱਕ ਦੇ ਇੱਥੋਂ।
ਕੋਈ ਡਸਟਰ ਵਗੈਰਾ ਲਿਆਉਂਗਾ।
ਡਸਟਰ ਉਹ ਲੈ ਲੈ, ਉਹ ਕੱਪੜਾ ਪਿਆ ਉਹਦਾ ਲੈ ਲੈ। ਆਹ ਦਾ ਕਰਡ ਪਿਆ, ਹਜੇ ਇਹਨੂੰ ਖਵਾਉਣਾ ਇਹ ਤਾਂ, ਪਰ ਧਿਆਨ ਉਹਦੇ ਕਿੰਨੀ ਟਾਈਮ ਕਿੰਨੀ ਸਾਰਾ ਮੱਟ ਦਾ।
ਬੰਦ ਹੋ ਗਿਆ ਟੈਬ।
ਹਾਂ, ਸੱਟਣਾ ਨਹੀਂ
ਟੈਬ ਹੋ ਗਿਆ।
ਦੇਖਦੀ ਐ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਮੌਸਮ ਚੇਂਜ ਹੋ ਗਿਆ, ਆਪਾਂ ਚੁੱਲ੍ਹਾ ਬਾਲਣਾ ਸ਼ੁਰੂ ਕਰਤਾ। ਅੱਜ ਬਣਾ ਰਹੀ ਹਾਂ ਮੈਂ ਬਲੈਕ ਚਨੇ ਵਿੱਚ ਵਾਈਟ ਵਿੱਚ ਆਲੂ ਚੁੱਲ੍ਹੇ ਤੇ। ਗਰਮੀ ਗਰਮੀ ਤਾਂ ਅਸੀਂ ਚੁੱਲ੍ਹਾ ਬਾਲਦੇ ਨਹੀਂ ਹੁੰਦੇ ਜ਼ਿਆਦਾ, ਹੁਣ ਸਰਦੀ ਸਰਦੀ ਬਸ ਬਾਲ ਲਿਆ ਕਰਾਂਗੇ। ਉਧਰ ਮੰਮੀ ਮੰਜਾ ਤਣਨ ਲੱਗੀ ਪਈ ਹੈ। ਮੈਂ ਕਿਹਾ ਮੈਂ ਇਹਨੇ ਸਬਜ਼ੀ ਸੁਬਜ਼ੀ ਬਣਾ ਲਾਂ, ਫੇਰ ਲੱਗੂਗੀ ਨਾਲ।
ਇੱਧਰ ਮੈਂ ਵੇਟ ਕਰ ਰਹੀ ਹਾਂ।
ਇੱਧਰ ਪਵਰੀਤ ਮੇਰੀ ਵੇਟ ਕਰ ਰਹੀ ਹੈ ਕਿ ਮੰਮਾ ਕਦੋਂ ਫ੍ਰੀ ਹੋਵੇ ਤੇ ਕਦੋਂ ਮੇਰੇ ਤੋਂ ਸੁਣੇ। ਇਹਨੂੰ ਮੈਂ ਪੜ੍ਹਨ ਲਾਇਆ ਹੋਇਆ ਸੀਗਾ, ਮੈਂ ਕਿਹਾ ਤੂੰ ਇੰਨੇ ਪੜ੍ਹ, ਲਰਨ ਕਰ ਲੈ, ਵੀ ਇੰਨੇ ਮੈਂ ਕੰਮ ਕੁੰਮ ਕਰਕੇ ਫਿਰ ਸੌਂ ਗਿਆ। ਉਹ ਜ਼ਿਆਦਾ ਛਿੱਟੇ ਪੈ ਗਏ ਉਹ ਮਸਾਲੇ ਦੇ, ਮੱਚ ਗਿਆ ਮਸਾਲਾ,
ਵਧੀਆ
ਮਸਾਲਾ ਹੀ ਹੇਠਾਂ ਲੱਗ ਗਿਆ ਮੇਰਾ। ਫੜੀ ਫੋਨ ਮਾੜਾ ਜਿਹਾ।
ਵਧੀਆ ਹੋਇਆ ਨਾਲ।
ਆਹੋ, ਖਾਣਾ ਤਾਂ ਤੁਸੀਂ ਹੋ ਆ, ਮੈਂ ਤਾਂ ਮੱਚਿਆ ਵਾ ਖਵਾ ਦੂੰ।
ਅਸੀਂ ਮੱਛਿਆ ਹੋਇਆ ਖਾਂਦੇ ਹੀ ਨਹੀਂ ਬਈ।
ਉਹਦਾ ਫੜ ਮਾੜਾ ਜਿਹਾ।
ਅਸੀਂ ਬਈ ਖਾਂਦੇ ਹੀ ਨਹੀਂ ਮੱਚਿਆ ਹੋਇਆ। ਪੂਰਾ ਮੱਚ ਗਿਆ।
ਕੋਈ ਗੱਲ ਨਹੀਂ, ਇੰਨਾ ਕੁ ਤਾਂ ਹੋ ਜਾਂਦਾ ਖਾਧੀ ਪੀਤੀ।
ਧੂਆਂ ਧੂਆਂ ਅੱਖਾਂ 'ਚ ਪੈ।
ਜ਼ਿਆਦਾ ਖਾ ਲਈ।
ਦਾਦੀ ਕੀ ਕਰਦੀਆਂ?
ਮੰਜਾ ਖਾਂਦੀਆਂ।
ਦਾਦੀ, ਇਹ ਹੋ ਤਾਂ ਗਿਆ ਹਨਾ ਹੁਣ?
ਬਸ ਥੋੜਾ ਜਿਹਾ ਹੀ ਰਹਿੰਦਾ।
ਇੱਥੋਂ ਇੱਥੋਂ ਤਾਂ ਸਾਰਾ ਕੁ ਤਾਂ ਹੋ ਗਿਆ ਹੁਣ, ਇੰਨਾ ਕੀ ਰਹਿ ਗਿਆ ਬਸ?
ਤਣਾਈ ਤਣਾਈ ਹੋਈ ਹੈ, ਜੇ ਤਾਂ ਬੁਣਾਈ ਤਾਂ ਕਰਨੀ ਹੈ।
ਮੰਜਾ ਬਣਿਆ। ਇਹ ਤਣਾਈ ਆ ਜੇ,
ਹੋਰ।
ਇਹ ਤਣਾਈ ਆ, ਮੈਨੂੰ ਤਾਂ ਲੱਗਿਆ ਬਣ ਗਿਆ।
ਅਜੇ ਤਾਂ ਬੁਣਨਾ ਹੈ ਤਾਂ ਰਾਤ ਕਹਿੰਦੀ ਬਸ ਬੁਣਨਾ ਬੁਣਿਆ ਆ ਗਿਆ, ਕਹਿੰਦੀ ਥੋੜਾ ਜਿਹਾ ਰਹਿ ਗਿਆ। ਮਾਂ ਅਜੇ ਤਾਂ ਤਣਿਆ ਜਾ ਰਿਹਾ ਹੈ।
ਪਹਿਲਾਂ ਤਾਂ ਇਹਦੀ ਤਣਾਈ ਹੁੰਦੀ ਹੈ ਬੱਬੂ, ਫੇਰ ਇਹਨੂੰ ਬੁਣਿਆ ਜਾਂਦਾ।
ਤਣਾਈ ਮੈਂ ਤਾਂ ਸਮਝ ਕੇ ਬੈਠੀ ਵੀ ਹੋ ਹੀ ਗਿਆ, ਬਣਿਆ ਗਿਆ।
ਹੂੰ।
ਹੈਂ, ਤੂੰ ਤਾਂ ਬੈਠਣ ਨੂੰ ਤਿਆਰ ਹੋ ਗਈ ਸੀ ਨਾ।
ਹਾਂ, ਬੈਠਾ
ਨਾ ਬਈ ਨਾ, ਅਜੇ ਤਾਂ ਦੌਣ ਪਾਉਣੀ ਹੈ ਪੁੱਤ,
ਬਸ।
ਹੈ ਹੈ।
ਦੌਣ ਪਾ। ਉਹ ਢਿੱਲਾ ਹੋਈ, ਢਿੱਲਾ ਬੁਣਨਾ, ਬੁਣਨਾ ਔਖਾ ਹੋ ਜੂ, ਬੁਣਨਾ ਔਖਾ ਹੋ ਜੂ।
ਨਾ ਢਿੱਲਾ ਕਰ ਦੇਂਗੀ, ਮਸਾਂ ਤਣਿਆ। ਦੋ ਦਿਨ ਤਾਂ ਅਸੀਂ ਮੰਜਾ ਲਵੇ ਲਾਇਆ ਤਣ ਕੇ।
ਆ ਕਰੀ ਲੱਸੀ ਨੇੜੇ ਲਈ। ਪਹਿਲਾਂ ਦੁਪਹਿਰੇ ਦੁਪਹਿਰੇ ਤਾਂ ਆਰਾਮ ਕੀਤਾ।
ਜੇ ਮੈਂ ਇਹ ਤੇ ਬੈਠਾ ਹੁਣ ਇਹ ਤੇ।
ਨਹੀਂ ਪੁੱਤ, ਬੈਠਣਾ ਨਹੀਂ ਹੈਗਾ।
ਹੁਣ ਆਪਾਂ ਗਾਇਸ ਕੀ ਕਰੀਏ? ਆਪਾਂ ਸਿਰਫ ਕਰਾਂਗੇ ਮੰਮੀ ਦੀ ਵੇਟ। ਮੰਮਾ, ਸਬਜ਼ੀ ਨੂੰ ਤੜਕਾ ਲਾ ਲਿਆ?
ਹਾਂ, ਸਬਜ਼ੀ ਨੂੰ ਤਾਂ ਲਾ ਤਾ ਤੜਕਾ, ਮੈਂ ਦੋ ਕਹਾ ਚੱਲ ਰਹਿ ਗਈਆਂ ਘੁੰਡੀਆਂ ਜਿਹੀਆਂ ਪਵਾ ਦਾਂ। ਕੱਲ ਬਬਰੀ ਤੋਂ ਮੈਂ ਗਲਤ ਤਣਾਈ ਗਈ।
ਕੀ?
ਪਹਿਲਾਂ ਭਾਈ ਮੈਨੂੰ ਤਣਨਾ ਨਹੀਂ ਆਉਂਦਾ ਸੀ।
ਹਾਂ,
ਜਿਹੜੀ ਆ ਕੁੰਡੀ ਹੁੰਦੀ ਹੈ, ਮੈਂ ਇਹ ਤਿੰਨ ਤਿੰਨ ਦੀ ਕੁੰਡੀਆਂ ਪਾਈ ਗਈ, ਫਿਰ ਬਾਅਦ ਚੋਂ ਪਤਾ ਲੱਗਿਆ, ਢੇੜ ਕੇ ਕਰਿਆ, ਹੁਣ ਮੈਨੂੰ ਆ ਗਿਆ ਤਣਨਾ।
ਲੈ
ਹੁਣ ਆ ਗਿਆ।
ਪਰ ਬੁਣਨਾ ਨਹੀਂ ਆਉਂਦਾ ਹੈਗਾ, ਤਣਾਉਣਾ ਬਣਾਉਣਾ ਆਉਂਦਾ।
ਫੇਰ ਕੀ ਆ, ਤਰਨਾ ਹੀ ਆਉਂਦਾ, ਬੁਣਨਾ ਤਾਂ ਕਰਨਾ।
ਆਹ ਮੈਂ ਕਿੰਨਾ ਢਿੱਲਾ ਹੋ ਗਿਆ,
ਕੋਈ ਆ ਦੌਣ ਪਈ ਤੇ ਕਸੀ ਆ ਬੈਠਣੀ ਤੇ ਇਹ ਪਤਾ ਕੀ ਹੈ, ਇਹਦਾ ਬਾਟ ਜ਼ਿਆਦੇ ਹੈ, ਬਾਟ ਕਰਕੇ ਉਹ ਉਧੜ ਹੀ ਜਾਂਦਾ ਬਾਟ, ਉਹ ਫਿਰ ਢਿੱਲਾ ਹੋਈ ਜਾਂਦਾ।
ਢਿੱਲਾ ਹੋਈ ਜਾਂਦਾ।
ਆ ਦੌਣ ਨਾਲ ਕਸਿਆ ਜਾਵੇ ਤਾਂ ਜਦ ਬਣਾਈ ਚ ਆ ਜਾਊਗਾ ਫਿਰ ਕਸ।
ਚਲੋ।
ਇਹਨੂੰ ਟਾਈਮ ਵੀ ਲੱਗੂਗਾ ਬੁਣਨ ਨੂੰ ਹਨਾ, ਬਰੀਕ ਆ ਨਾ ਇਹ, ਮੋਟਾ ਜਿਹਾ ਨਹੀਂ ਹੈਗਾ।
ਹੋਰ। ਮੈਂ ਤਾਂ ਜੇ ਕਹਿਣ ਲੱਗੀ ਤੇ ਮੈਂ ਕਿਹਾ ਵੀ ਮੋਟਾ ਜਿਹਾ ਥੋੜਾ ਜਿਹਾ ਲਿਆਇਓ, ਵੀ ਬਾਹਲਾ ਬਰੀਕ ਨਾ ਲਿਆਇਓ।
ਹਾਂ ਹਾਂ,
ਫਿਰ ਤੁਸੀਂ ਲਿਆਂਦੇ ਲਈ ਪਤਾ ਲੱਗਿਆ।
ਹੁਣ ਸਾਨੂੰ ਇੰਨੀ ਕਿੱਥੇ ਨੌਲੇਜ ਹੁੰਦਾ, ਜਿਹਾ ਜਿਹਾ ਬਸ ਭਾਈ ਨੇ ਤਾਂ ਚੱਕ ਲਿਆਂਦਾ।
ਹਾਂ ਮੰਮਾ, ਹਾਂ ਮੰਮਾ। ਮੰਮਾ ਤਾਂ ਆਹ ਮੰਜਾ ਬੁਣਨ ਦਾ ਪ੍ਰੋਸੈਸ ਕਰ ਰਹੇ ਨੇ ਅਜੇ। ਫਿਰ ਹੁਣ ਮੈਂ ਸੋਚਿਆ ਵੀ ਉੱਧਰ ਦੇਖ ਕੇ ਆਉਂਦੀ ਹਾਂ ਵੀ ਇਬਾਦਤ ਕੀ ਕਰਦੀ ਆ। ਮੈਨੇ ਉਹ ਕਰ ਲਿਆ, ਮੈਨੇ ਜਿਹੜਾ ਮੇਰਾ ਲਰਨ ਕੀਤਾ ਮੈਨੇ ਕੰਮ, ਉਹ ਫਿਰ ਮੈਂ ਮੰਮਾ ਨੂੰ ਆ ਕੇ ਸੁਣਾਊਂਗਾ। ਹੁਣ ਚਲੋ ਦੇਖਦੇ ਹਾਂ ਵੀ ਇਬਾਦਤ ਤੇ ਦਾਦੀ ਉਧਰ ਕੀ ਕਰਦੇ ਨੇ। ਤੇ ਹੁਣ ਕਮੈਂਟ 'ਚ ਇੱਕ ਗੱਲ ਦੱਸਿਓ ਗਾਈਜ਼ ਵੀ ਤੁਹਾਨੂੰ ਇਬਾਦਤ ਵਧੀਆ ਲੱਗਦੀ ਹੈ ਜਾਂ ਮੈਂ ਵਧੀਆ ਲੱਗਦੀ ਹਾਂ? ਕਮੈਂਟ 'ਚ ਜ਼ਰੂਰ ਦੱਸਿਓ, ਜੇ ਨਾ ਦੱਸਿਆ ਫਿਰ ਦੇਖ ਲਿਓ ਮੇਰਾ ਗੁੱਸਾ। ਗੁੱਸਾ ਦੇਖਣਾ ਪਊਗਾ। ਖੁੱਲਦਾ ਹੀ ਨਹੀਂ ਗੇਟ। ਅੱਗੇ ਚੱਲ ਆ ਗਏ ਆਪਾਂ।
ਕੀ ਕਰ ਰਹੇ ਹੋ ਬਈ?
ਆ
ਆ
ਕਰਦੇ ਆ, ਖੜ ਜਾ ਖੜ ਜਾ ਖੜ ਜਾ, ਖੋਲਦੇ ਆ। ਆ ਦੀਦੀ ਨੂੰ ਗੇਟ ਖੋਲਦੀ ਐ।
ਗੇਟ ਹੀ ਖੁੱਲਦਾ, ਗੇਟ ਨਹੀਂ ਖੁੱਲਦਾ, ਹੁਣ ਖੁੱਲਿਆ। ਆ ਤੇਰੀ ਦੀ ਨੰਗਾ ਬੱਚਾ।
ਨੰਗਾ ਬੱਚਾ ਹੋ ਜਾਏਗਾ, ਪਾਣੀ ਪੀਂਦੀ ਤੇ ਉੱਥੇ ਰਸੋਈ 'ਚ ਕਰਿਆ ਹੀ ਕੰਮ।
ਰਸੋਈ ਜੀ।
ਹੋਰ ਆ ਦੇ।
ਆਹਾ, ਕੀ ਕਰਦਾ ਓਏ ਬੱਤ? ਆ ਕੀ ਹੋ ਗਿਆ ਬਈ ਕਾਕੀ ਨੂੰ? ਕਾਕੀ ਨੂੰ ਗਾਇਸ, ਜਿਹੜੀ ਸੱਟ ਅਸੀਂ ਇਬਾਦਤ ਦੇ ਇਹ ਆ, ਇਹ ਸੱਟ ਆ ਇਬਾਦਤ ਦੀ। ਇਹ ਹੈ ਨਾ, ਇਹ ਟਰਾਲੀ ਤੋਂ ਗਿਰ ਗਈ ਸੀ। ਫਿਰ ਤਾਂ ਬੈਠਣਾ ਗਿਰਨਾ ਟਰਾਲੀ ਤੋਂ, ਫਿਰ ਤਾਂ ਰੋਈ ਰੋਈ ਕਰਨੀ ਆ। ਚੀਚੀ ਚੀਚੀ ਚਾ। ਕਾਕਾ ਕਿੱਥੇ ਆ? ਓ ਆ ਗਈ ਦਾਦੀ, ਆ ਗਈ ਦਾਦੀ, ਆ ਗਈ।
ਇਹ ਨੰਗਾ ਕਾਕਾ
ਸ਼ੇਮ ਸ਼ੇਮ। ਪਾਪੜ ਵਾਲਾ ਭਾਈ ਆ ਗਿਆ, ਆ ਗਿਆ ਬਈ, ਆ ਗਿਆ।
ਦੇਖਦੀ ਆ, ਦੇਖਦੀ ਆ ਵੀ ਅੱਜ ਦੀਦੀ ਨੇ ਕਿਹਾ ਹੀ ਨਹੀਂ। ਆਹ ਦੇਖ ਰਹੀ ਆ।
ਅੱਜ ਦੀਦੀ ਦਾ ਖਾਣ ਦਾ ਮਨ ਨਹੀਂ।
ਅੱਜ ਦੀਦੀ ਨੇ ਲੱਡੂ ਪਾ ਦਿੱਤੇ।
ਹਾਂ।
ਹੂੰ।
ਲਓ ਜੀ, ਆਪਾਂ ਆ ਗਿਆ ਮੋਟਰ ਤੇ ਆਪਣੀ ਜੀਰੀ ਜੂਰੀ ਦੇਖਣ। 1500 ਨਾਲ ਆਪਣੀ ਲਾਈ ਦੀ ਸਰਕਾਰ, 1500 ਨਾਲ ਲਾਈ ਵਾ ਸਾਰੀ ਕੁਛ ਤਾਂ ਰੇਟ ਵੀ ਡਾਊਨ ਹੀ ਲੱਗ ਰਿਹਾ, ਪਤਾ ਨਹੀਂ ਬਾਕੀ ਇਹ ਪਰਮਾਤਮਾ ਮਰਜ਼ੀ ਹੈ ਮਾਲਕ ਦੀ, ਕੀ ਬਣਨਾ।
ਕਰਦੇ ਨਾ।
ਦੱਸਦਾ ਇੱਕ ਮੈਂ ਇੰਨੀ ਚੰਗੀ ਸਪਰੇਅ ਕਰੀ ਤੀ ਅੱਜ, ਦੇਣਾ ਤਾਂ ਪਰਮਾਤਮਾ ਨੇ ਆਹ।
ਸਰ ਮੈਂ ਤੁਹਾਨੂੰ।
ਪਤਾ ਨਹੀਂ ਵਿੱਚ ਵਿੱਚ ਪਤਾ ਨਹੀਂ ਕਿੱਧਰੋਂ ਹੀ ਛਿੱਟਾ ਨਿਕਲਿਆ ਸੁੱਕਾ, ਜਮਾ ਵੀ 1% ਵੀ ਨਹੀਂ ਤੀ। ਹੁਣ ਇੰਨਾ ਸਿੱਟਾ ਸੁੱਕਾ ਨਿਕਲਿਆ, ਦੱਸੋ ਹੁਣ ਕੀ ਕਰੇ ਇੱਥੇ ਜੱਟ। ਇੰਨੀ ਮਹਿੰਗੀ ਦਵਾਈ ਕਰੀਦੀ ਮੈਂ ਐਤਕੀ ਨਾ, ਬਸ ਹੋ ਗਿਆ। ਦੇਖੋ ਸੁੱਕਾ ਸਿੱਟਾ ਲੈ, ਪਹਿਲਾਂ ਜਮਾਂ ਹੀ ਜ਼ੀਰੋ ਤੀ, ਹੁਣ ਮੈਂ ਦੋ ਚਾਰ ਛਿੱਟੇ ਦੇਖੇ ਨੇ, ਵਿੱਚ ਵਿੱਚ ਦੋ ਚਾਰ ਛਿੱਟੇ ਦੇਖੇ ਨੇ ਤੇ ਉਹ 'ਚ ਸੁੰਡੀ ਫਿਰਦੀ ਆ ਜੇ। ਹੁਣ ਕੀ ਇਹ ਤੇ ਸਪਰੇਅ ਕਰਾਂ, ਕੀ ਕਰਾਂ, ਸਾਲੀ ਸਮਝ ਤੋਂ ਗੱਲ ਬਾਹਰ ਹੀ ਹੋ ਗਈ। ਇੰਨੀ ਮਹਿੰਗੀ ਸਪਰੇਅ ਤੀ, ਸਾਰਿਆਂ ਨਾਲੋਂ ਬੈਸਟ ਕੰਪਨੀ ਆ, ਉਹ ਕਹਿ ਕੇ ਲੈ ਕੇ ਆਇਆ ਤੀ, ਫੇਰ ਵੀ ਗੱਲ ਨਹੀਂ ਬਣੀ।
ਤੇ।
ਇਹ ਤਾਂ ਉੱਥੇ ਗੱਲ ਢੁਕਦੀ ਆ ਵੀ ਜਿੱਥੇ ਪਰਮਾਤਮਾ ਨੇ ਰੱਖਣਾ ਰਹਿਣਾ ਪੈਂਦਾ।